ਲਓ ਜੀ, ਤੁਸੀਂ ਕਹਿ ਤਾਂ ਰਹੇ ਬਹਿ ਗਏ ਭਾਜੀ। ਹਰ ਟੀਮ ਨੂੰ ਹੀ ਤਿੰਨ ਸੁਪਰਸਟਾਰ ਰੇਡਰ, ਛੇ ਜਾਫੀ ਦਿੱਤੇ ਹੋਏ ਨੇ। ਇੱਕ ਨਾ ਭਾਜੀ ਬੜਾ ਵਿਵਾਦ ਚੱਲਦਾ ਪਿਆ ਕਿ ਹਰਿਆਣੇ ਦੀ ਟੀਮ ਬੈਨ ਕਰ ਦੋ ਭਾਜੀ। ਇੱਕ ਧੱਬਾ ਜਿਹਾ ਬਹੁਤ ਵੱਡਾ ਲੱਗਦਾ। ਅਸੀਂ ਗੁਰੂ ਮਹਾਰਾਜ ਦੀ ਕਸਮ ਖਾ ਕੇ ਕਹਿੰਦੇ ਅਸੀਂ ਕਦੀ ਸਾਈਡ ਨਹੀਂ ਲਈ, ਪਰ ਪਿਛਲੇ ਸਾਲ ਅਸੀਂ ਇੱਕ ਜ਼ਰੂਰ ਟਾਈ ਨਹੀਂ ਪਾਈ। ਅਸੀਂ ਦੱਸਣਾ ਵੀ ਚਾਹੁੰਦਾ ਮੈਂ ਦਰਸ਼ਕਾਂ ਨੂੰ, ਉਹ ਪਲੇਅਰ ਮੰਨ ਲਓ ਇੱਥੇ ਇੰਡੀਆ ਰਹਿ ਜਾਂਦਾ, ਉਹਨੂੰ ਕਿਸੇ ਟੂਰਨਾਮੈਂਟ ਤੇ ਨਾ ਖੇਡਣ ਦਿੱਤਾ ਜਾਏ, ਉਹਦਾ ਪਲੇਅਰ ਵੀ ਵਿਰੋਧ ਕਰਨ। ਇੱਦਾਂ ਹੀ ਕਬੱਡੀ 'ਚ ਇੰਟਰਸਟ ਬਣਾਉਣ ਲਈ ਹੋਰ ਜ਼ਿਆਦਾ ਆਪਾਂ ਨੂੰ ਇਹ ਕੰਮ ਕਰਨਾ ਪੈਣਾ। ਜਦੋਂ ਤਿੰਨ ਸਾਲ ਲਈ ਟੂਰਨਾਮੈਂਟ ਬਾਗੜੀਆਂ ਦਾ ਨਹੀਂ ਹੋਗਾ, ਬਾਗੜੀਆਂ ਗਿਆਰਾਂ ਫਰਵਰੀ ਭਾਜੀ ਬੁੱਧਵਾਰ, ਬਾਬਾ ਸੁੱਖ ਰੱਖੇ, ਪ੍ਰਮਾਤਮਾ ਦਿਨ ਵਧੀਆ ਵਧੀਆ ਲਿਆਵੇ ਕੋਈ ਉਦੋਂ, ਜਿੱਦਾਂ ਅੱਜ ਦਿਨ ਲੱਗਾ ਦਿਨ ਲੱਗ ਜੇ ਭਾਜੀ। ਭਾਜੀ ਜਿੱਦਾਂ ਨਾ ਅਸੀਂ ਪਹਿਲੀ ਚੈਂਪੀਅਨਸ਼ਿਪ ਦੋ ਹਜ਼ਾਰ ਇੱਕੀ ਚ ਕਰਾਈ ਸੀ, ਸ਼ਾਇਦ ਅਸੀਂ ਉਦੋਂ ਇੱਕ ਛੋਟੀ ਜਿਹੀ ਪਲੈਨਿੰਗ ਕੀਤੀ ਸੀ, ਕੋਈ ਖਾਸ ਨਹੀਂ ਸੀ ਪਰ ਕਿ ਅਸੀਂ ਵਰਲਡ ਕੱਪ ਕਰਾਵਾਂਗੇ ਇਦਾਂ ਕੁਛ। ਥੋੜੀ ਜਿਹੀ ਪਲੈਨਿੰਗ ਸਾਡੀ ਹੈਗੀ ਸੀ ਕਿ ਜਦ ਆਪਾਂ ਚੈਂਪੀਅਨਸ਼ਿਪ ਕਰਾ ਰਹੇ ਹਾਂ ਕਿ ਵਰਲਡ ਕੱਪ ਜਿਹੜਾ ਹੁੰਦਾ ਚਾਰ ਸਾਲ ਬਾਅਦ ਹੁੰਦਾ ਭਾਜੀ, ਤੇ ਉਦੋਂ ਅਸੀਂ ਸੋਚਿਆ ਸੀ ਕਿ ਆਪਾਂ ਚਾਰ ਚੈਂਪੀਅਨਸ਼ਿਪ ਕਰਾ ਕੇ ਪੰਜਵਾਂ ਵਰਲਡ ਕੱਪ ਕਰਾ ਦਈਏ। ਤੇ ਉਦੋਂ ਦੀ ਉਹ ਪਲੈਨਿੰਗ ਜੀ ਸੀ, ਬਾਬੇ ਨੇ ਉਸ ਬੂਟੇ ਨੂੰ ਬੂਰ ਲਾਇਆ ਤੇ ਹੁਣ ਬਾਬਾ ਸੁੱਖ ਰੱਖੇ ਫਲ ਲੱਗੇ ਪੂਰਾ, ਤੇ ਦੇਖੋ ਕੀ ਬਣਦਾ ਗਿਆਰਾਂ ਫਰਵਰੀ ਨੂੰ ਭਾਜੀ। ਭਾਜੀ ਅਸੀਂ ਜਿਹੜਾ ਮੇਨ ਵਰਲਡ ਕੱਪ ਲੈ ਕੇ ਤੁਰੇ ਹਾਂ, ਜਿੱਦਾਂ ਪ੍ਰੋਪਰ ਵਰਲਡ ਕੱਪ ਬਣਦਾ ਪਾਕਿਸਤਾਨ ਦੀ ਟੀਮ ਦੇ ਨਾਲ। ਸਾਨੂੰ ਅਜੇ ਵੀ ਆਸ ਹੈ ਪੂਰੀ, ਸਾਡੀ ਆਸ ਅਜੇ ਟੁੱਟੀ ਨਹੀਂ, ਸਾਡੀ ਕੋਸ਼ਿਸ਼ ਪੂਰੀ ਚੱਲਦੀ ਪਈ ਹੈ। ਕੁਛ ਆਪਣੇ ਸਬੰਧ ਪਾਕਿਸਤਾਨ ਨਾਲ, ਲਹਿੰਦੇ ਪੰਜਾਬ ਨਾਲ, ਆਪਣੇ ਸਰਕਾਰਾਂ ਦੇ ਕੁਛ ਰਵੱਈਏ ਕੁਛ ਇੱਦਾਂ ਦੇ ਕੋਈ ਗੁੱਡ ਸਬੰਧ ਹੈ ਨਹੀਂ ਗੇ ਆਪਣੇ। ਸ਼ਾਇਦ ਕੋਈ ਐਟ ਏ ਟਾਈਮ ਹੀ ਕੁਛ ਇੱਦਾਂ ਦਾ ਹੋ ਜੇ ਤੇ ਆਪਾਂ ਨੂੰ ਪੂਰੀ ਪਰਮਿਸ਼ਨ ਮਿਲ ਜੇ ਤੇ ਸਾਰਾ ਕੁਝ ਠੀਕ ਹੋ ਜੇ। ਛੇ ਟੀਮਾਂ ਭਾਜੀ ਤੇ ਲੀਗ ਸਿਸਟਮ ਕਰਕੇ ਫਿਰ ਮੈਚ ਆਪਣੇ ਸੱਤ ਹੋ ਜਾਣਗੇ। ਏ ਪੂਲ 'ਚ ਤਿੰਨ ਹੋ ਜਾਣਗੀਆਂ, ਬੀ 'ਚ ਤਿੰਨ ਹੋ ਜਾਣਗੀਆਂ ਭਾਜੀ, ਤੇ ਇੱਕ ਟੀਮ ਨੂੰ ਬਾਈ ਦੇ ਦਾਂਗੇ, ਤੇ ਜਿਹੜੀ ਟੀਮ ਲੂਜ਼ ਕਰ ਜਾਏਗੀ ਪਹਿਲੇ ਮੈਚ 'ਚੋਂ, ਜਿਹੜੀ ਵਿਨਰ ਹੋ ਜਾਏਗੀ ਉਹ ਸੈਮੀ ਚਲੇ ਜਾਏਗੀ, ਦੂਜੀ ਆਪਣੀ ਭਾਜੀ ਕੁਆਟਰ ਖੇਡੇਗੀ ਭਾਜੀ ਜਿਹਨੂੰ ਬਾਈ ਮਿਲੀ ਹੈ। ਭਾਜੀ ਹੁਣ ਵੀ ਅਸੀਂ ਬੀ ਵਨ ਹੋਟਲ ਤੇ ਇੱਕ ਭੋਗਪੁਰ ਸਾਰਾ ਹੋਟਲ ਦੋਨੇ ਬੁੱਕ ਕੀਤੇ ਹੋਏ ਨੇ ਕਿ ਸਾਡੀ ਕੋਸ਼ਿਸ਼ ਹੈ, ਮੈਂ ਟੀਮਾਂ ਨੂੰ ਸਾਰਿਆਂ ਨੂੰ ਗੱਲਬਾਤ ਹੋਈ ਹੈ ਕਿ ਕੋਈ ਵੀ ਟੀਮ ਆਪਣੇ ਨੂੰ ਹੋਟਲ ਪਹਿਲਾਂ ਲੈ ਸਕਦੇ ਆਪਣਾ। ਪਹਿਲੇ ਰਾਊਂਡ ਵਾਲੇ ਨੂੰ ਅਸੀਂ ਛੇ ਲੱਖ ਦੇਵਾਂਗੇ ਭਾਜੀ, ਤੇ ਜਿਹੜੀ ਕੁਆਟ ਸੈਮੀ ਫਾਈਨਲ ਹਰੇਗੀ ਭਾਜੀ ਉਹਨੂੰ ਅਸੀਂ ਸੱਤ ਲੱਖ ਦਾ ਦੇਣਾ ਪ੍ਰਾਈਸ, ਤੇ ਜਿਹੜੀ ਸੈਕਿੰਡ ਆਏਗੀ ਉਹਨੂੰ ਨੌ ਲੱਖ, ਜਿਹੜੀ ਫਸਟ ਆਏਗੀ ਉਹਨੂੰ ਗਿਆਰਾਂ ਲੱਖ ਹੈ ਭਾਜੀ। ਤੇ ਬੈਸਟਾਂ ਨੂੰ ਛੱਤੀ ਸੌ ਨਵੇਂ ਟਰੈਕਟਰ ਦੇਣੇ, ਹਾਲੈਂਡ ਨਿਊ ਹਾਲੈਂਡ ਦਿਆਂਗੇ, ਨਵੇਂ ਦਿਆਂਗੇ ਭਾਜੀ, ਪੁਰਾਣੇ ਨਹੀਂ ਦਿਆਂਗੇ। ਪਰ ਅਸੀਂ ਸਿਰਫ ਇੱਕ ਫਾਈਨਲ 'ਚ ਬੈਸਟ ਕੱਢਣਾ ਜਿਹੜਾ ਜੀ, ਨਾ ਕਿ ਸੈਮੀ ਫਾਈਨਲ ਤੇ ਫਾਈਨਲ ਦਾ ਮਿਲਾ ਕੇ ਨਹੀਂ ਕੱਢਿਆ ਜਾਏਗਾ, ਇਕੱਲੇ ਫਾਈਨਲ ਦਾ ਭਾਜੀ। ਪਰ ਸਾਡੇ ਮੁੰਡਿਆਂ ਦੀ ਜਿਹੜੀ ਸੋਚ ਸੀ ਕਿ ਉਹ ਕਹਿੰਦੇ ਨਹੀਂ ਨਵੇਂ ਹੀ ਦੇਣੇ ਨੇ ਜੀ, ਫਿਰ ਮੰਨਣੀ ਪੈਂਦੀ ਆਪਣੇ ਸਪਾਂਸਰਾਂ ਸਾਰਿਆਂ ਦੀ, ਆਪਾਂ ਕੋਈ ਉਹਨਾਂ ਤੋਂ ਬਾਹਰ ਨਹੀਂ ਹੈਗੇ। ਕੋਸ਼ਿਸ਼ ਆਪਣੀ ਇਹੀ ਕਿ ਬਾਰਾਂ ਵਜੇ ਪਹਿਲਾਂ ਮੈਚ ਸਟਾਰਟ ਹੋ ਜੇ। ਜੇ ਆਪਾਂ ਮੰਨ ਕੇ ਚੱਲਦੇ ਹਾਂ ਵੀਹ ਪੰਜ ਵੀਹ ਦਾ ਆਪਾਂ ਟਾਈਮ ਦੇਣਾ ਭਾਜੀ ਸਾਰਿਆਂ, ਤੇ ਦੋ ਦੋ ਮਿੰਟ ਦੀ ਵਾਟਰ ਬ੍ਰੇਕ ਲਾ ਲਓ ਜਾਂ ਦੋ ਕੁ ਮਿੰਟ ਦਾ ਹਾਫ ਟਾਈਮ ਲੈ ਲਓ ਨਾ ਜੀ। ਉਹ ਆਪਾਂ ਮੰਨ ਕੇ ਚੱਲੀਏ ਇੱਕ ਪੰਜਾਹ ਮਿੰਟ ਦਾ ਲਾ ਲੈਂਦੇ ਆਪਾਂ, ਤੇ ਫਿਰ ਵੀ ਆਪਣਾ ਸੱਤ ਸਾਢੇ ਸੱਤ ਫਾਈਨਲ ਹੋ ਸਕਦਾ ਜੇ ਪਲੇਅਰ ਥੋੜ੍ਹਾ ਜਿਹਾ ਸਾਥ ਦੇਣ। ਤੇ ਭਾਜੀ ਇੱਕ ਨਾ ਟੂਰਨਾਮੈਂਟ ਤੇ ਆਮ ਜਿਹਨੂੰ ਰੀਪਲੇ ਦਾ ਰੌਲਾ ਬਹੁਤ ਜ਼ਿਆਦਾ ਪੈਂਦਾ ਭਾਜੀ, ਇੱਕ ਜਾਂ ਦੋ ਹਾਫ ਟਾਈਮ ਤੋਂ ਪਹਿਲਾਂ ਦੇ ਦਈਏ ਜੀ, ਦੋ ਬਾਅਦ ਚ ਦੇ ਦਈਏ ਭਾਜੀ। ਮੰਨ ਲਓ ਜੇ ਉਹਨਾਂ ਦਾ ਰੀਪਲੇ ਠੀਕ ਨਿਕਲਦਾ, ਉਹ ਦੁਬਾਰਾ ਦੋ ਉਹਨਾਂ ਦੇ ਸਟੈਂਡ ਤੇ, ਜੇ ਮੰਨ ਲਓ ਦੋਨੇ ਖਤਮ ਹੋ ਜਾਂਦੇ ਨੇ, ਉਹਨਾਂ ਦੇ ਅਗੇਂਸਟ ਜਾਂਦਾ ਪੁਆਇੰਟ, ਉਹ ਰੀਪਲੇ ਦੋਨੇ ਉਹਨਾਂ ਦੇ ਖਤਮ ਨੇ ਭਾਜੀ। ਹਾਂ ਆਪਣਾ ਅੰਪਾਇਰ ਜਿਹੜਾ ਉਹ ਲੈ ਸਕਦਾ, ਪਲੇਅਰ ਆਪਣਾ ਕੋਚ ਨੂੰ ਕਿ ਰੀਪਲੇ ਹੈ, ਰੀਪਲੇ ਕੋਚ ਲੈ ਸਕਦਾ, ਨਾ ਕਿ ਪਲੇਅਰ ਲਏਗਾ। ਪਰਮਾਤਮਾ ਕਰੇ ਬਾਗੜੀਆਂ ਪਲੇਅਰ ਹੱਸਦੇ ਖੇਡਦੇ ਆਉਣ ਤੇ ਹੱਸਦੇ ਖੇਡਦੇ ਆਪਣੇ ਘਰਾਂ ਨੂੰ ਜਾਣ। ਰੱਬ ਨਾ ਕਰੇ ਕੋਈ ਮਾੜੀ ਕਿਸਮਤ, ਕਿਸੇ ਦੇ ਮਾੜੀ ਮੋਟੀ ਇੰਜਰੀ ਆ ਜਾਂਦੀ ਹੈ, ਅਸੀਂ ਉੱਥੇ ਮੈਡੀਕਲ ਦੀ ਸਹੂਲਤ ਸਾਰੀ ਵਧੀਆ ਤਰੀਕੇ ਨਾਲ ਸਾਰਾ ਕੁਝ ਕਰਕੇ ਪ੍ਰਬੰਧ ਵਧੀਆ ਰੱਖੇ ਹੋਣਗੇ। ਪੂਰੀ ਕਰੀਮ ਖੇਡੇਗੀ। ਮੰਨ ਲਓ ਹੁਣ ਮੰਨੇ ਵੀ, ਦੁੱਲੇ ਵੀ, ਸਾਰੇ ਕਮਲ ਵੀ ਸ਼ਾਇਦ ਬਾਹਰੋਂ ਆ ਗਿਆ ਨਵੇਂ ਪਿੰਡੀਆ, ਤੇ ਜ਼ਿਆਦੇ ਪਲੇਅਰ ਬਾਹਰੋਂ ਆ ਗਏ ਨੇ, ਹੋਰਾਂ ਨੇ ਆ ਜਾਣਾ। ਪਾਲੇ ਨਾਲ ਵੀ ਗੱਲ ਹੋਈ ਹੈ, ਉਹਨੇ ਵੀ ਸ਼ਾਇਦ ਆ ਜਾਣਾ, ਸੁਲਤਾਨ ਨੇ ਵੀ ਆ ਜਾਣਾ, ਜਾਦੀ ਨੇ ਵੀ ਆ ਜਾਣਾ, ਖੁਸ਼ੀ ਬਾਈ ਨੇ ਵੀ ਆ ਜਾਣਾ। ਬਾਬਾ ਸੁੱਖ ਰੱਖੇ, ਜਿੰਨੇ ਵੀ ਦਰਸ਼ਕ ਆਉਣਗੇ ਉਹਨਾਂ ਦਾ ਮੁੱਲ ਪੂਰਾ ਮੁੜੇਗਾ। ਵਧੀਆ ਟੀਮਾਂ ਬਣੀਆਂ ਹੋਣਗੀਆਂ, ਬੈਲੈਂਸ ਟੀਮਾਂ ਬਣੀਆਂ ਹੋਣਗੀਆਂ, ਮਜ਼ਾ ਆਏਗਾ ਸਾਰਿਆਂ ਨੂੰ ਭਾਜੀ। ਪੂਰੀ ਹਰ ਟੀਮ ਨੂੰ ਹੀ ਤਿੰਨ ਸੁਪਰਸਟਾਰ ਰੇਡਰ, ਤਿੰਨ ਤੋਂ ਚਾਰ ਤੇ ਛੇ ਜਾਫੀ ਦਿੱਤੇ ਹੋਏ ਨੇ, ਸੱਜੀ ਕੰਨੀ ਤੇ ਖੱਬੀ ਕੰਨੀ ਵੇਖ ਕੇ ਬਗੈਰਾ। ਇਹ ਨਹੀਂ ਟੀਮਾਂ ਇੱਕ ਟੀਮ ਬਹੁਤ ਜ਼ਿਆਦਾ ਹੈਵੀ ਹੋ ਜਾਏ ਭਾਜੀ ਤੇ ਇੱਕ ਟੀਮ ਥੋੜੀ ਲੂਜ਼, ਉਹ ਮਜ਼ਾ ਨਹੀਂ ਆਉਣਾ ਭਾਜੀ। ਜਾਣੀ ਕਿ ਛੇ ਟੀਮਾਂ ਇਸ ਹਿਸਾਬ ਨਾਲ ਬਣਾਈਆਂ ਭਾਜੀ, ਕੋਈ ਵੀ ਟੀਮ ਜਿੱਤ ਸਕਦੀ। ਸਾਡੇ ਵੱਲੋਂ ਇੰਡੀਆ ਜਿੱਤ ਜੇ, ਸਾਡੇ ਵੱਲੋਂ ਅਮਰੀਕਾ ਜਿੱਤ ਜੇ, ਸਾਡੇ ਵੱਲੋਂ ਇੰਗਲੈਂਡ ਜਿੱਤ ਜੇ, ਨਿਊਜ਼ੀਲੈਂਡ, ਆਸਟ੍ਰੇਲੀਆ, ਕੈਨੇਡਾ, ਕੋਈ ਟੀਮ ਜਿੱਤ ਜੇ, ਕੋਈ ਪਾਰਸ਼ੈਲਿਟੀ ਨਹੀਂ। ਕਿਉਂਕਿ ਅੱਗੇ ਵੀ ਸਾਡੇ ਤੇ ਇੱਕ ਧੱਬਾ ਜਿਹਾ ਬਹੁਤ ਵੱਡਾ ਲੱਗਦਾ ਭਾਜੀ ਕਿ ਅਸੀਂ ਕਪੂਰਥਲੇ ਦੀ ਮਦਦ ਕਰਦੇ ਹਾਂ। ਅਸੀਂ ਗੁਰੂ ਮਹਾਰਾਜ ਦੀ ਕਸਮ ਖਾ ਕੇ ਕਹਿੰਦੇ ਅਸੀਂ ਕਦੀ ਸਾਈਡ ਨਹੀਂ ਲਈ, ਅਸੀਂ ਟਾਈਆਂ ਪਾਉਂਦੇ ਹਰ ਵਾਰੀ ਵਧੀਆ ਤਰੀਕੇ ਨਾਲ, ਸਿਸਟਮ ਨਾਲ। ਪਰ ਪਿਛਲੇ ਸਾਲ ਅਸੀਂ ਇੱਕ ਜ਼ਰੂਰ ਟਾਈ ਨਹੀਂ ਪਾਈ, ਅਸੀਂ ਦੱਸਣਾ ਵੀ ਚਾਹੁੰਦਾ ਮੈਂ ਦਰਸ਼ਕਾਂ ਨੂੰ, ਕਿਉਂਕਿ ਟੀਮ ਬਹੁਤ ਸਟਰੋਂਗ ਬਣਦੀ ਹੈ ਤਰਨ ਤਾਰਨ ਦੀ, ਤੇ ਹਰ ਸਾਲ ਤੇ ਲੱਗਦਾ ਸੀ ਕਿ ਇਹ ਕਪੂਰਥਲੇ ਨੂੰ ਜਿਤਾ ਲੈਣ। ਮੈਂ ਜਾਣ ਬੁੱਝ ਕੇ ਦੱਸ ਕੇ ਬੰਦਿਆਂ ਨੂੰ ਕਿ ਆਪਣਾ ਕਪੂਰਥਲੇ ਦੇ ਵਿੱਚ ਆਪਾਂ ਤਰਨ ਤਾਰਨ ਦੀ ਟੀਮ ਅੰਬੇ ਦੀ ਰੱਖਣੀ। ਮੈਚ ਉਹ ਬਰਾਬਰ ਚੱਲਦਾ ਸੀ, ਕੋ ਇੱਕ ਦੋ ਪੁਆਇੰਟ ਤੇ ਆਪਣੇ ਕਪੂਰਥਲੇ ਵਾਲੇ ਜਿੱਤ ਗਏ, ਗੱਲ ਵੱਖਰੀ ਜਿੱਤ ਗਏ। ਜਿੱਦਾਂ ਹੁਣ ਬੋਲਟੀ ਕਹਿੰਦਾ ਮੈਨੂੰ ਚਾਅ ਚੜ ਜਾਂਦਾ ਜਦੋਂ ਬਾਗੜੀਆਂ ਚੈਂਪੀਅਨਸ਼ਿਪ ਹੁੰਦੀ ਜਾਂ ਕਪੂਰਥਲੇ ਹੁੰਦੀ ਹੈ, ਕਿਤੇ ਵੀ ਕਹਿੰਦਾ ਸਾਡੇ ਵੱਡਾ ਟੂਰਨਾਮੈਂਟ ਹੁੰਦਾ ਨਾ, ਭੁਲੱਥ ਲਾ ਲਓ ਜਾਂ ਕਪੂਰਥਲੇ ਲਾ ਲਓ ਜਾਂ ਬਾਗੜੀਆਂ ਲਾ ਲਓ, ਸੈਦੋਵਾਲ ਲਾ ਲਓ, ਜਦੋਂ ਵੱਡਾ ਟੂਰਨਾਮੈਂਟ ਕਹਿੰਦਾ ਕੋਈ ਆ ਜਾਂਦਾ ਨਾ ਕਪੂਰਥਲੇ 'ਚ ਖਾਸ ਕਰਕੇ, ਕਹਿੰਦਾ ਮੈਨੂੰ ਚਾਅ ਚੜ ਜਾਂਦਾ। ਕਹਿੰਦਾ ਉਹਨਾਂ ਦਾ ਕਰੇਜ ਹੁੰਦਾ, ਫਿਰ ਪਲੇਅਰ ਨਾਲ ਪਲੇਅਰ ਆਉਂਦਾ ਭਾਜੀ। ਮੰਨ ਕੇ ਚੱਲੀਏ ਆਪਾਂ ਬਠਿੰਡੇ ਦੀ ਟੀਮ ਬਣਾਉਣੀ ਹੈ, ਮੰਨ ਲਓ ਜੱਗੂ ਨਹੀਂ ਖੇਡਣ ਹੁੰਦਾ, ਕਈ ਪਲੇਅਰ ਜਦੋਂ ਜੱਗੂ ਨੂੰ ਕਹਿਣਾ ਯਾਰ ਮੈਂ ਚੱਲਣਾ, ਮੈਂ ਖੇਡਣ ਜਾਣਾ, ਦੂਜੇ ਪਲੇਅਰ ਨੇ ਕਹਿਣਾ ਚੱਲ ਯਾਰ ਜੱਗੂ ਚੱਲ ਆਪਾਂ ਚੱਲਦੇ ਹਾਂ। ਪਲੇਅਰ ਨਾਲ ਪਲੇਅਰ ਆਉਂਦਾ। ਅਸੀਂ ਅੱਠ ਤੋਂ ਨੌ ਪਲੇਅਰ ਹਰ ਟੀਮ ਨੂੰ ਦਿੱਤੇ ਨੇ, ਵੰਡ ਕੇ ਦਿੱਤੇ ਨੇ। ਹੁਣ ਜਿੱਦਾਂ ਇੱਕ ਨਾ ਭਾਜੀ ਬੜਾ ਵਿਵਾਦ ਚੱਲਦਾ ਪਿਆ ਹਰਿਆਣੇ ਦੀਆਂ ਟੀਮਾਂ ਦਾ ਕਿ ਹਰਿਆਣੇ ਦੀ ਟੀਮ ਬੈਨ ਕਰ ਦਿਓ ਭਾਜੀ, ਕਿਉਂਕਿ ਉਹ ਟੀਮ ਬਹੁਤ ਸਟਰੋਂਗ, ਜੇ ਬਾਹੂ ਅਕਬਰਪੁਰ ਬਣਦੀ ਹੈ ਤਾਂ ਵੀ ਤਿੰਨ ਚਾਰ ਪਲੇਅਰਾਂ 'ਚ ਰਵੀ ਵੀ ਹੋ ਜਾਂਦੇ, ਦੋਨੇ ਰਵੀ ਹੋ ਜਾਂਦੇ ਨੇ, ਭੂਰੀਆ ਹੋ ਜਾਂਦਾ ਨਾਲ ਹੀ, ਟੀਮ ਵਾਕਈ ਐਕਸਟਰਾ ਤਗੜੀ ਬਣਦੀ, ਇਹ 'ਚ ਕੋਈ ਸ਼ੱਕ ਨਹੀਂ ਭਾਜੀ। ਕੋਈ ਟੀਮ ਦਾ ਦੌਰ ਚੱਲਦਾ ਪਿਆ ਉਹਨਾਂ ਦਾ। ਇੱਧਰੋਂ ਵੀ ਜੇ ਆਪਣੇ ਟੀਮਾਂ ਕਈ ਇੱਦਾਂ ਦੀ ਹੈਗੀਆਂ ਜੇ ਬਣ ਜਾਂ ਪ੍ਰੋਪਰ ਬਣਦੀਆਂ, ਇਹ ਨਹੀਂ ਕਿ ਜ਼ਰੂਰੀ ਉਹਨਾਂ ਹੀ ਜਿੱਤਣਾ, ਹੁਣ ਹਾਰਦੇ ਵੀ ਜਿੱਤਦੇ ਨੇ। ਕਹਿੰਦੇ ਕਈ ਕਹਿੰਦੇ ਉਹਨਾਂ ਨੂੰ ਬੈਨ ਕਰ ਦਿਓ ਹਰਿਆਣਾ, ਨਹੀਂ ਕਦੀ ਆਪਾਂ ਕਬੱਡੀ ਦੇ ਲੈਵਲ 'ਤੇ ਸੋ ਸੋਚੀਏ ਨਾ, ਕੱਲ੍ਹ ਨੂੰ ਆਪਾਂ ਕਹਿੰਦੇ ਓਲੰਪਿਕ 'ਚ ਜਾਵੇ ਕਬੱਡੀ ਆਪਣੀ, ਕੱਲ੍ਹ ਨੂੰ ਅਮਰੀਕਾ ਦੀ ਟੀਮ ਤਗੜੀ ਹੋ ਜਾਏਗੀ, ਇੰਡੀਆ ਦੀ ਟੀਮ ਨੂੰ ਹਰਾਉਣ ਲੱਗ ਪਏਗੀ, ਫਿਰ ਆਪਾਂ ਕੀ ਕਹਾਂਗੇ ਹੁਣ ਅਮਰੀਕਾ ਦੀ ਟੀਮ ਬਾਹਰ ਕੱਢ ਦਿਓ, ਆਸਟ੍ਰੇਲੀਆ ਟੀਮ ਬਾਹਰ ਕੱਢ ਦਿਓ, ਨਿਊਜ਼ੀਲੈਂਡ ਟੀਮ ਬਾਹਰ ਕੱਢ ਦਿਓ। ਇੱਦਾਂ ਨਹੀਂ ਹੁੰਦਾ ਹੁੰਦਾ ਭਾਜੀ। ਇੱਕ ਸਪੋਰਟਸਮੈਨਸ਼ਿਪ ਦੀ ਭਾਵਨਾ ਨਾਲ ਦੇਖਣਾ ਚਾਹੀਦਾ ਕਿਹੜੀ ਟੀਮ ਜਿੱਤਦੀ ਕਿਹੜੀ ਹਾਰਦੀ, ਉਹ ਆਪਣਾ ਟਾਈਮ ਹੈ, ਅਗਲਿਆਂ ਦੀ ਮਿਹਨਤ ਆ। ਕਦੀ ਵੀ ਹਰਿਆਣੇ ਟੀਮਾਂ ਬੈਨ ਨਹੀਂ ਕਰਨੀ ਚਾਹੀਦੀਆਂ, ਭਾਵੇਂ ਉਹ ਕੁੜੀਆਂ ਦੀਆਂ ਨੇ ਭਾਵੇਂ ਉਹ ਦੂਜੀਆਂ ਮੁੰਡਿਆਂ ਦੀ ਟੀਮ। ਬੇਨਤੀ ਕਰਦੇ ਹਾਂ ਵਰਲਡ ਕਬੱਡੀ ਫਾਊਂਡੇਸ਼ਨ ਨੂੰ ਵੀ, ਕਬੱਡੀ ਬੰਦ ਨਹੀਂ ਹੋਣੀ ਚਾਹੀਦੀ ਭਾਜੀ। ਕਬੱਡੀ ਭਾਜੀ ਬੰਦ ਨਾ ਕਰਾਉਣ, ਥੋੜ੍ਹੀ ਕਰਾ ਲੈਣ, ਸਿਸਟਮ 'ਚ ਕਰਾ ਲੈਣ, ਤੇ ਕੁਛ ਰੂਲ ਰੈਗੂਲੇਸ਼ਨ ਬਣਾਉਣ। ਜਿੱਦਾਂ ਆਪਾਂ ਭਾਜੀ ਮੰਨ ਕੇ ਚੱਲਦੇ ਹਾਂ, ਕਈ ਬੰਦੇ ਇਤਰਾਜ਼ ਕਰਦੇ ਨੇ, ਪਲੇਅਰਾਂ ਨੂੰ ਵੀ ਕਈ ਸ਼ਾਇਦ ਪਿਛਲੇ ਸਾਲ ਅਸੀਂ ਨਾ ਭਾਜੀ ਸਮਝਾ ਨਹੀਂ ਸਕੇ। ਉਹ ਗੱਲ ਮੈਂ ਇੱਕ ਰਿਕੁਐਸਟ ਕਰਦਾ ਵਰਲਡ ਫੈਡਰੇਸ਼ਨ ਕਬੱਡੀ ਵਾਲਿਆਂ ਨੂੰ, ਉਹ ਕਰਨ ਲਾਗੂ, ਉਹ ਕਰ ਸਕਦੇ ਨੇ, ਸਾਡੀ ਕਿਸੇ ਨੇ ਮੰਨਣੀ ਨਹੀਂ ਭਾਜੀ। ਮੰਨ ਲਓ ਮੈਚ ਚੱਲਦਾ, ਅੱਜ ਦੇ ਜ਼ਮਾਨੇ 'ਚ ਦੌਰ ਚੱਲਦਾ ਸ਼ੀਲੂ ਦਾ ਜੀ, ਪਾਲੇ ਦਾ ਵੀ ਚੱਲਿਆ, ਖੁਸ਼ੀ ਦਾ ਵੀ ਚੱਲਿਆ, ਚੋਲੇ ਵਾਲੇ ਦਾ ਚੱਲਿਆ, ਜਾਦੇ ਜੋਧੇ ਦਾ ਚੱਲਿਆ, ਕਈ ਪਲੇਅਰ ਆਏ, ਸੁਪਰ ਡੁੱਪਰ ਸਟਾਰ ਆਏ ਨੇ, ਹਰ ਦਾ ਭਾਜੀ ਦੌਰ ਚੱਲਦਾ। ਅੱਜ ਦੇ ਟਾਈਮ ਮੰਨ ਕੇ ਚਲੋ ਸ਼ੀਲੂ ਇੱਕ ਸਾਈਡ, ਐਕਸਲ ਘਾਂਗੇ ਵਾਲਾ ਜਾਂ ਜਾਦਾ ਕੋਈ ਵੀ ਭਾਜੀ, ਹੈ ਨਾ ਜੀ, ਟੱਚ ਲੈ ਲਿਆ, ਮੰਨ ਲਓ ਸ਼ੀਲੂ ਨੇ ਟੱਚ ਲੈ ਲਿਆ, ਉਹਨੂੰ ਘੇਰੀ ਤੋਂ ਬਾਹਰ ਜਾਣਾ ਚਾਹੀਦਾ ਭਾਜੀ, ਉਹਦੇ ਥਾਂ ਚੈਨ 'ਚ ਕੋਈ ਹੋਰ ਆਵੇ। ਉਧਰ ਮੰਨ ਲਓ ਸੁਲਤਾਨ ਜਾਂ ਕੋਈ ਵੀ ਕਬੱਡੀ ਪਾਉਣ ਜਾਂਦਾ, ਉਧਰ ਪਾ ਕੇ ਕਬੱਡੀ ਆਉਂਦਾ, ਮੰਨ ਲਓ ਉਧਰ ਘਾਂਗੇ ਵਾਲਾ ਹੈ ਭਾਜੀ, ਉਹਨੇ ਟੱਚ ਲੈ ਲਿਆ, ਉਹ ਵੀ ਬਾਹਰ ਜਾਵੇ। ਇੱਧਰ ਘੇਰੀ 'ਚ ਨਾ ਸ਼ੀਲੂ ਹੈ ਕਬੱਡੀ ਪੈਣੀ ਹੈ ਤੇ ਨਾ ਉਧਰ ਘਾਂਗੇ ਵਾਲਾ, ਦੋਨੇ ਭਾਜੀ। ਜੇ ਮੰਨ ਕੇ ਚੱਲੀਏ ਉਹ ਬੈਸਟਾਂ ਨੂੰ ਟਰਾਈ ਕਰਦੇ ਕਿ ਅਸੀਂ ਜ਼ਿਆਦਾ ਲੱਗਣਾ, ਉਨੇ ਹੀ ਮੌਕੇ ਸ਼ੀਲੂ ਨੂੰ ਮਿਲਣੇ ਤੇ ਉਨੇ ਹੀ ਘਾਂਗੇ ਵਾਲੇ ਨੂੰ ਮਿਲਣੇ। ਮੌਕਾ ਨਾਲੇ ਦੂਜੇ ਖਿਡਾਰੀ ਪਲੇਅਰ ਆਏ ਉਹਨਾਂ ਨੂੰ ਮੌਕਾ ਮਿਲਦਾ ਸੀ ਤੇ ਅਸੀਂ ਕਰਾਇਆ ਵੀ ਇੱਦਾਂ ਹੀ, ਜਿਹੜਾ ਪਹਿਲਾ ਮੈਚ ਸਾਡਾ ਸੀ, ਜਿਹੜਾ ਟੱਚ ਲੈ ਲੈਂਦੇ ਉਹ ਬਾਹਰ ਜਾਂਦਾ ਸੀ। ਸ਼ਾਇਦ ਸਾਡੇ 'ਚ ਕੋਈ ਕਮੀ ਰਹਿ ਗਈ। ਮੈਂ ਨਾ ਕੁਛ ਮਾਲਵੇ ਦੀ ਟੀਮ ਜਦੋਂ ਆਈ ਵਿੱਚ ਫਿਰੋਜ਼ਪੁਰ, ਮੋਗਾ, ਮੁਕਤਸਰ, ਮੈਂ ਉਹਨਾਂ ਨੂੰ ਸ਼ਾਇਦ ਸਮਝਾ ਨਹੀਂ ਸਕਿਆ ਭਾਜੀ। ਕੁਛ ਉਹਨੂੰ ਪ੍ਰੈਸ਼ਰ ਇੰਨਾ ਜ਼ਿਆਦਾ ਹੁੰਦਾ ਕਿ ਉਹ ਥੋੜ੍ਹੀ ਗੱਲਬਾਤ ਕਰਨ ਲੱਗ ਪਏ ਕਿ ਅਸੀਂ ਯਾਰ ਅਸੀਂ ਇੱਦਾਂ ਜ਼ੋਰ ਮਾਰਨਾ, ਉੱਦਾਂ ਜ਼ੋਰ ਮਾਰਨਾ। ਰੇਡ ਟਰਨ ਬਾਈ ਟਰਨ ਪੈਂਦੀ ਹੈ ਜੀ ਤੇ ਜਾਫੀ ਵੀ ਟੱਚ ਲੈਣ ਤੋਂ ਬਾਹਰ ਜਾਣਾ ਚਾਹੀਦਾ ਭਾਜੀ। ਇੱਦਾਂ ਹੀ ਕਬੱਡੀ 'ਚ ਇੰਟਰਸਟ ਬਣਾਉਣ ਲਈ ਹੋਰ ਜ਼ਿਆਦਾ ਆਪਾਂ ਨੂੰ ਇਹ ਕੰਮ ਕਰਨਾ ਪੈਣਾ। ਫੈਡਰੇਸ਼ਨ ਕਬੱਡੀ ਜਿਹੜੀ ਉਹਨੂੰ ਬੇਨਤੀ ਹੈ ਕਿ ਰੂਲ ਲਾਗੂ ਕੀਤਾ ਜਾਵੇ, ਜ਼ਰੂਰੀ ਹੈ। ਇੱਕ ਜਦੋਂ ਆਪਾਂ ਡੋਪ ਟੈਸਟ ਕਰ ਲਈਏ, ਜਦੋਂ ਬਾਹਰ ਪਲੇਅਰ ਜਾਣਾ ਖੇਡਣ ਜੀ, ਜੇ ਮੰਨ ਲਓ ਡੋਪ ਟੈਸਟ ਦੇ ਵਿੱਚ ਉਹ ਆ ਜਾਂਦਾ, ਉਹ ਪਲੇਅਰ ਨਾ ਬੈਨ ਕੀਤਾ ਜਾਵੇ ਆਪਣੇ ਦਸੰਬਰ ਤੱਕ। ਉਹ ਪਲੇਅਰ ਮੰਨ ਲਓ ਇੱਥੇ ਇੰਡੀਆ ਰਹਿ ਜਾਂਦਾ, ਉਹਨੂੰ ਕਿਸੇ ਟੂਰਨਾਮੈਂਟ ਤੇ ਨਾ ਖੇਡਣ ਦਿੱਤਾ ਜਾਵੇ। ਉਹਦਾ ਪਲੇਅਰ ਵੀ ਵਿਰੋਧ ਕਰਨ ਵੀ ਅਸੀਂ ਨੈਚੁਰਲ ਹੈ, ਮੈਂ ਤੇਰਾ ਡੋਪ ਟੈਸਟ 'ਚ ਆ, ਤੂੰ ਬਾਹਰ ਚੱਲ। ਜੇ ਮੰਨ ਲਓ ਮੇਰੇ ਵਰਗੀ ਕਮੇਟੀ, ਬਾਗੜੀਆਂ ਵਾਲੀ ਕਮੇਟੀ ਹੈ ਕੋਈ, ਅਸੀਂ ਚਾਹੁੰਦੇ ਨਹੀਂ ਨਹੀਂ ਯਾਰ ਇਹ ਬੰਦਾ ਡੋਪ ਟੈਸਟ ਕੋਈ ਨਹੀਂ, ਸਾਡਾ ਮੈਚ ਵਧੀਆ ਹੈਗਾ, ਇਹ ਪਲੇਅਰ ਇੱਥੇ ਖੇਡੇ। ਕਿ ਜੇ ਮੰਨ ਲਓ ਮੈਂ ਹੀ ਬਾਗੜੀਆਂ ਉਹ ਪਲੇਅਰ ਨੂੰ ਡੋਪ ਟੈਸਟ ਕਲੀਅਰ ਨਹੀਂ ਕੀਤਾ ਖੇਡਦਾ, ਇੱਕ ਤੇ ਬਾਗੜੀਆਂ ਦੀ ਜਿਹੜੀ ਪਰਮਿਸ਼ਨ ਹੈ ਨਾ ਮੈਚ ਕਰਾਉਣ ਦੀ, ਉਹ ਸ਼ਾਮ ਤੱਕ ਕੈਂਸਲ ਹੋ ਜਾਣੀ ਚਾਹੀਦੀ ਹੈ। ਉਹ ਸਰਕਾਰ ਨੂੰ ਇਨਵੋਲਵ ਕਰਕੇ ਤਿੰਨ ਸਾਲ ਲਈ ਬਾਗੜੀਆਂ ਦਾ ਟੂਰਨਾਮੈਂਟ ਨਹੀਂ ਹੋਣ ਦਿੱਤਾ ਜਾਣਾ। ਬਿਲਕੁਲ ਆਪੇ ਹੀ ਠੀਕ ਹੋਏਗਾ, ਉਹ ਕਮੇਟੀ ਵਾਲੇ ਨੂੰ ਅਕਲ ਆਏਗੀ ਇਹ ਡੋਪ ਟੈਸਟ 'ਚ ਬੰਦਾ ਆਇਆ ਸੀ, ਇਹ ਨਹੀਂ ਖੇਡਣ ਦੇਣਾ ਸੀ। ਜਦੋਂ ਤਿੰਨ ਸਾਲ ਲਈ ਟੂਰਨਾਮੈਂਟ ਬਾਗੜੀਆਂ ਦਾ ਨਹੀਂ ਹੋਏਗਾ, ਬਾਗੜੀਆਂ ਵਾਲੇ ਨੂੰ ਆਪੇ ਅਕਲ ਆ ਜਾਣੀ ਯਾਰ ਡੋਪ ਟੈਸਟ ਦਾ ਪਲੇਅਰ ਅਸੀਂ ਨਹੀਂ ਖਿਡਾਉਣਾ। ਜਿੱਦਾਂ ਖਸਖਸ ਲਾ ਲਓ ਭਾਜੀ, ਕੋਈ ਹੋਰ ਚੀਜ਼ ਲਾ ਲਓ, ਦੇਸੀ ਭਸਮ ਬਣਾਉਂਦੇ ਉਹ ਵੀ ਆਉਂਦੀ ਹੈ। ਹਾਂ ਜੀ ਉਹ ਆ ਜਾਂਦੀ, ਉਹਨੂੰ ਟਾਈਮ ਦਿੱਤਾ ਜਾਵੇ ਇੱਕ ਵਾਰੀ, ਹਫ਼ਤੇ ਦਾ ਜਾਂ ਪੰਜ ਦਿਨ ਦਾ, ਦਸ ਦਿਨ ਦਾ, ਵੀ ਦੁਬਾਰਾ ਡੋਪ ਟੈਸਟ ਹੋਣਾ। ਕੋਈ ਸਾਲਟ ਮੰਨ ਲਓ, ਕੋਈ ਕੋਈ ਮੈਡੀਸਨ ਦਾ, ਕੋਈ ਉੱਦਾਂ ਕੋਈ ਆਪਾਂ ਗਲਾ ਖਰਾਬ ਆਪਣਾ, ਜ਼ੁਕਾਮ ਹੈ, ਬੁਖਾਰ ਹੈ, ਜੇ ਆਪਾਂ ਡੋਲੋ ਗੋਲੀ ਖਾ ਲੈਂਦੇ ਹਾਂ ਸ਼ਾਇਦ ਬੁਖਾਰ ਵਾਲੀ, ਉਹ ਵੀ ਆ ਸਕਦੀ ਹੈ। ਉਹਦਾ ਦਸੰਬਰ ਦੇ ਲਾਸਟ ਹਫਤੇ ਵਿੱਚ ਉਹਦਾ ਫਿਰ ਦੁਬਾਰਾ ਡੋਪ ਟੈਸਟ ਕੀਤਾ, ਜੇ ਕਲੀਅਰ ਕਰ ਜਾਂਦਾ ਉਹ ਇੰਡੀਆ ਦਾ ਸੀਜ਼ਨ ਫੇਰ ਖੇਡੇ। ਹੋਰ ਕੰਮ ਵੀ ਕਰਨਾ ਚਾਹੀਦਾ ਭਾਜੀ। ਮੰਨ ਲਓ ਕੋਈ ਵੀ ਗੇਮ ਦੱਸਿਓ ਮੈਨੂੰ ਕੋਈ ਇੱਦਾਂ ਦੀ ਹੋਈ ਜਿਹ 'ਚ ਐਗਰੀਮੈਂਟ ਆਪਣਾ ਹੋ ਜਾਂਦਾ। ਜੇ ਆਪਣੇ ਆਮ ਹੀ ਕਬੱਡੀ ਵਾਲੇ ਬਾਹਰ ਖੇਡਣ ਜਾਂਦੇ, ਉਹਨਾਂ ਦੀ ਕਿਸੇ ਨੌ ਲੱਖ 'ਚ, ਕਿਸੇ ਦਸ ਲੱਖ 'ਚ, ਵੀਹ ਲੱਖ 'ਚ, ਪੰਜਾਹ ਲੱਖ 'ਚ ਗੱਲ ਹੁੰਦੀ ਹੈ। ਉਹਨੂੰ ਆਪਾਂ ਕਦੋਂ ਖਰੀਦਦੇ ਹਾਂ ਉਹ ਪਲੇਅਰ ਨੂੰ? ਜਦੋਂ ਨੰਬਰ ਲੈਂਦਾ ਜੀ। ਆਪਾਂ ਉਹਨੂੰ ਉਦੋਂ ਐਗਰੀਮੈਂਟ ਕਰਦੇ ਹਾਂ ਉਹਦੇ ਨਾਲ ਜਦੋਂ ਉਹਦੀ ਪੂਰੀ ਚੜ੍ਹਾਈ ਹੁੰਦੀ ਹੈ।
ਰੱਬ ਨਾ ਕਰੇ ਬਾਹਰ ਜਾਂਦਾ ਬੰਦਾ ਭਾਜੀ, ਸੱਟ ਲੱਗ ਜਾਂਦੀ ਏ, ਰੋਜ਼ ਦਿਨ ਇੱਕੋ ਜਿਹਾ ਨਹੀਂ ਹੁੰਦਾ ਭਾਜੀ ਪਲੇਅਰ ਲਈ। ਮੰਨ ਲਓ ਚਾਹੇ ਉਹਦੇ ਸੱਟ ਲੱਗ ਗਈ ਜਾਂ ਉਹ ਮੈਚ ਮਾੜਾ ਖੇਡ ਗਿਆ, ਥੋੜ੍ਹੇ ਮੈਚ ਮਾੜੇ ਖੇਡ ਗਿਆ, ਚੰਗੇ ਖੇਡ ਗਿਆ, ਆਪਾਂ ਉਹਦੇ ਨਾਲ ਪੈਸੇ ਕੱਟ ਲੈਂਦੇ ਹਾਂ ਜੀ। ਜੇ ਦਸ ਲੱਖ 'ਚ ਗੱਲ ਹੋਈ ਤੇ ਕਹਿੰਦੇ ਦੋ ਹੀ ਦੇਣਾ, ਤਿੰਨ ਹੀ ਦੇਣਾ। ਕਿਤੇ ਵੀ ਧਿਆਨ ਦੇਣਾ ਚਾਹੀਦਾ, ਪਲੇਅਰ ਨੂੰ ਪੈਸੇ ਪੂਰੇ ਦਿਵਾਉਣੇ ਚਾਹੀਦੇ ਨੇ, ਕਿਉਂਕਿ ਜਿੱਦਣ ਤੁਸੀਂ ਉਹਨਾਂ ਨਾਲ ਗੱਲ ਕੀਤੀ ਸੀ ਨਾ, ਉਦੋਂ ਉਹ ਟੌਪ ਤੇ ਸੀ, ਉਹਦੀ ਉਂਗਲ ਖੜਦੀ ਸੀ, ਉਹ ਨੰਬਰ ਲੈਂਦਾ ਸੀ। ਅੱਜ ਬਾਹਰ ਜਾ ਕੇ ਉਹ ਮਾੜਾ ਖੇਡ ਜਾਂਦਾ, ਤਗੜਾ ਖੇਡ ਜਾਂਦਾ ਜਾਂ ਕੁਛ, ਉਹਦੇ ਆਪਾਂ ਪੈਸੇ ਨਹੀਂ ਕੱਟਣੇ ਚਾਹੀਦੇ। ਭਾਵੇਂ ਅਸੀਂ ਵਰਲਡ ਕੱਪ ਹੀ ਕਰਾ ਰਹੇ ਹਾਂ, ਫਿਰ ਵੀ ਅਸੀਂ ਉਸ ਲੈਵਲ ਤੇ ਗੱਲ ਨਹੀਂ ਕਰ ਸਕਦੇ ਜਿੱਦਾਂ ਵਰਲਡ ਫਾਊਂਡੇਸ਼ਨ ਕਬੱਡੀ ਬਣੀ ਤੇ ਉਹ ਉਹਨਾਂ ਦੇ ਕੁਛ ਰੁਤਬੇ ਹੋਰ ਨੇ, ਪੁਰਾਣੇ ਜੁੜੇ ਹੋਏ ਨੇ, ਉਹ ਕਰ ਸਕਦੇ ਨੇ। ਕਈ ਬੰਦੇ ਕਹਿੰਦੇ ਤੁਸੀਂ ਪੈਸੇ ਜ਼ਿਆਦਾ ਰੱਖਤੇ ਟੂਰਨਾਮੈਂਟ ਤੇ, ਗਿਆਰਾਂ ਲੱਖ ਰੱਖਤਾ, ਨੌ ਲੱਖ ਰੱਖਤਾ। ਜੇ ਆਪਾਂ ਵਰਲਡ ਕੱਪ ਦਾ ਨਾਂ ਦੇਣੇ, ਇੰਨੇ ਪੈਸੇ ਜ਼ਿਆਦਾ ਵੀ ਨਹੀਂ ਭਾਜੀ। ਸਾਡੀ ਸੋਚ ਇਹ ਕਿ ਅਸੀਂ ਬਾਰਾਂ ਪਲੇਅਰ ਦੇਣੇ ਨੇ ਇਹਨੂੰ, ਸ਼ਾਮ ਨੂੰ ਜਿਹੜਾ ਵੀ ਪਲੇਅਰ ਖੇਡਣਾ ਹੈਗਾ ਉਹਨੂੰ ਘੱਟੋ ਘੱਟ ਪੰਜਾਹ ਪੰਜਾਹ ਹਜ਼ਾਰ ਰੁਪਏ ਉਹਦੇ ਘਰ ਦੇ ਆ, ਮੈਂ ਵਰਲਡ ਕੱਪ ਖੇਡ ਕੇ ਆਇਆ। ਪਰ ਅਸੀਂ ਇੱਕ ਸੋਚ ਜਿਹੀ ਲੈ ਕੇ ਤੁਰੇ ਕਿ ਇਸ ਤਰੀਕੇ ਨਾਲ ਕੰਮ ਕਰੀਏ। ਸਾਨੂੰ ਕਿਸੇ ਨਾਲ ਇਹ ਨਹੀਂ ਕਿ ਅਸੀਂ ਬਹੁਤ ਵੱਡਾ ਕੱਪ ਕਰਾਉਣਾ, ਅਸੀਂ ਪੈਸੇ ਹਰ ਸਾਲ ਇੱਦਾਂ ਰੱਖਣੇ ਨੇ, ਇਹ ਬਿਲਕੁਲ ਨਹੀਂ ਹੈਗਾ। ਅਸੀਂ ਦੋ ਹਜ਼ਾਰ ਸਤਾਈ 'ਚ ਫਿਰ ਚੈਂਪੀਅਨਸ਼ਿਪ ਕਰਾਉਣੀ, ਜ਼ਿਲ੍ਹਿਆਂ ਦੇ ਮੈਚ ਕਰਾਉਣੇ ਨੇ। ਕੋਈ ਪ੍ਰਾਈਜ਼ ਅਸੀਂ ਗਿਆਰਾਂ ਲੱਖ, ਨੌ ਲੱਖ, ਸੱਤ ਲੱਖ ਕੁਛ ਨਹੀਂ ਰੱਖਣਾ, ਪਰ ਅਸੀਂ ਜੋ ਪ੍ਰਾਈਜ਼ ਦਿੰਦੇ ਹਾਂ ਪੰਜ ਲੱਖ, ਚਾਰ ਲੱਖ ਉਹ ਰੱਖਣਾ, ਜੋ ਟੀਮਾਂ ਨੂੰ ਅਸੀਂ ਪ੍ਰਾਈਜ਼ ਦੇ ਪਾਰਟੀਸਪੇਸ਼ਨ ਦਿੰਦੇ ਹਾਂ ਉਹ ਰੱਖਾਂਗੇ। ਸ਼ਾਇਦ ਅਸੀਂ ਬੈਸਟਾਂ ਦਾ ਵੀ ਟਰੈਕਟਰ ਨਹੀਂ ਦੇਣੇ, ਐਤਕੀ ਵਰਲਡ ਕੱਪ ਕਰਕੇ ਅਸੀਂ ਟਰੈਕਟਰ ਦਿੱਤੇ। ਸ਼ਾਇਦ ਆਪਾਂ ਪਿਛਲੀ ਵਾਰੀ ਭਾਜੀ ਗੱਲ ਕੀਤੀ ਸੀ ਕਿ ਅਸੀਂ ਟਰੈਕਟਰ ਕੈਂਸਲ ਕਰਨੇ, ਉਹ ਜਿਹੜਾ ਟਰੈਕਟਰਾਂ ਵਾਲੇ ਪੈਸੇ ਹੋਣਗੇ ਨਾ, ਅਸੀਂ ਪਲੇਅਰਾਂ ਦੇ ਪਾਰਟੀਸਪੇਸ਼ਨ ਦੇ ਵਿੱਚ ਵੰਡ ਕੇ ਦੇਣੇ ਕਿ ਸਾਰਿਆਂ ਦੇ ਘਰੇ ਥੋੜ੍ਹਾ ਥੋੜ੍ਹਾ ਰਲ ਮਿਲ ਕੇ ਜਾਵੇ। ਕੋਸ਼ਿਸ਼ ਸਾਡੀ ਇਹ ਹੈ ਜੀ। ਅੱਗੋਂ ਦੇਖੋ ਆਉਣ ਵਾਲਾ ਸਮਾਂ ਕਿੱਦਾਂ ਦਾ ਆਉਂਦਾ ਜੀ। ਭਾਜੀ ਜਿੱਦਾਂ ਨਾ ਆਪਣਾ ਇਸ ਸਾਲ ਵਰਲਡ ਕੱਪ ਆ, ਜੇ ਸਾਨੂੰ ਲਹਿੰਦੇ ਪੰਜਾਬ ਦੀ ਪਾਕਿਸਤਾਨੀ ਟੀਮ ਦੀ ਪਰਮਿਸ਼ਨ ਮਿਲ ਗਈ, ਜੇ ਸਰਕਾਰਾਂ ਨੇ ਪਰਮਿਸ਼ਨ ਨੂੰ ਦੇ ਦਿੱਤੀ, ਫਿਰ ਅਸੀਂ ਅਗਲੇ ਸਾਲ ਵੀ ਵਰਲਡ ਕੱਪ ਕਰਾਵਾਂਗੇ ਭਾਜੀ। ਅਸੀਂ ਹੰਡਰਡ ਵਨ ਪਰਸੈਂਟ ਕਹਿੰਦੇ ਹਾਂ, ਸਾਡਾ ਇੱਕ ਖਾਬ ਹੀ ਸਮਝ ਲਓ ਜੀ ਕਿ ਪਾਕਿਸਤਾਨੀ ਟੀਮ ਵੀ ਸਾਡੇ ਇੱਥੇ ਲਹਿੰਦੇ ਵਾਲੀ ਖੇਡੇ ਪੰਜਾਬ। ਤੇ ਜੇ ਸਾਨੂੰ ਪਰਮਿਸ਼ਨ ਨਹੀਂ ਮਿਲਦੀ ਫਿਰ ਅਸੀਂ ਚੈਂਪੀਅਨਸ਼ਿਪ ਕਰਾਵਾਂਗੇ, ਕਿਉਂਕਿ ਸਾਰਿਆਂ ਨਾਲ ਸਲਾਹ ਮਸ਼ਵਰਾ ਕਰਕੇ ਕੋਈ ਸਾਡੇ ਭਰਾ ਇੱਦਾਂ ਦੇ ਸਾਡੇ ਨਾਲ ਭਾਜੀ ਇੱਕ ਗਰੁੱਪ ਜਿਹਾ ਸਿਸਟਮ ਜਿਹਾ ਬਣਿਆ। ਸਾਡਾ ਇੱਕ ਡਾਇਮੰਡ ਸਪਾਂਸਰ ਹੁੰਦਾ, ਇੱਕ ਗੋਲਡਨ ਸਪਾਂਸਰ ਹੁੰਦਾ। ਕਈ ਬੰਦੇ ਸਾਡੇ ਤੇ ਇਤਰਾਜ਼ ਕਰਦੇ, ਤੁਸੀਂ ਸਾਡਾ ਨਾਂ ਨਹੀਂ ਬੋਲਦੇ ਟੂਰਨਾਮੈਂਟ। ਚਾਹੇ ਤੇ ਅਸੀਂ ਖੁੱਲ੍ਹਾ ਸੱਦਾ ਦਿੰਦੇ ਹਾਂ, ਇੰਟਰਵਿਊ ਵਿੱਚ ਸਰੇਆਮ ਕਹਿ ਰਹੇ ਹਾਂ ਭਾਜੀ ਕਿ ਲੁਕੋ ਨਹੀਂ ਹੈਗਾ। ਕਿਸੇ ਨੇ ਵੀ ਸਾਡੇ ਨਾਲ ਆਉਣਾ, ਜੁੜਨਾ ਸਾਡੀ ਟੀਮ ਦੇ ਨਾਲ, ਆਓ ਜੀ, ਮੋਸਟ welcome. ਇਹ ਨਹੀਂ ਕਿ ਕਿਸੇ ਨੂੰ ਮਨਾ ਕਰਦੇ। ਸਾਡਾ ਇੱਕ ਸਿਸਟਮ ਹੈ ਜਿਹੜਾ ਗੋਲਡਨ ਸਪਾਂਸਰ ਹੁੰਦਾ ਕੋਈ ਸਾਡਾ ਇਕਵੰਜਾ ਕੁ ਹਜ਼ਾਰ ਤੱਕ ਹੁੰਦਾ, ਕੋਈ ਜ਼ਿਆਦਾ ਪੈਸੇ ਨਹੀਂ ਹੁੰਦਾ। ਤੇ ਡਾਇਮੰਡ ਸਪਾਂਸਰ ਜਿਹੜਾ ਲੱਖ ਰੁਪਏ ਤੱਕ ਹੁੰਦਾ। ਤੇ ਉਹ ਜਿਹੜੇ ਉੱਤੇ ਆਮ ਟੂਰਨਾਮੈਂਟ ਤੇ ਸਾਡੇ ਕੋਈ ਆਣ ਕੇ ਦਸ ਲੱਖ ਵੀ ਲੈ ਕੇ ਬਹਿ ਜੇ ਨਾ, ਪੰਜ ਪੰਜ ਸੌ ਕਰਕੇ ਹਜ਼ਾਰ ਹਜ਼ਾਰ, ਪੰਜ ਪੰਜ, ਦਸ ਦਸ, ਪੰਦਰਾਂ ਪੰਦਰਾਂ ਹਜ਼ਾਰ, ਅਸੀਂ ਕੋਈ ਪੈਸਾ ਨਹੀਂ ਲਾਉਣਾ ਜੀ। ਹਾਂ, ਪੈਸੇ ਕਿਸੇ ਨੇ ਦੇਣੇ ਆ, ਉੱਥੇ ਇੱਕ ਵੱਖਰੀ ਟੇਬਲ ਲੱਗਾ ਹੈਗਾ, ਉੱਥੇ ਟੀਮ ਸਾਡੀ ਇੱਕ ਬੈਠੀ ਹੋਏਗੀ, ਉਹਨੂੰ ਆਪਣਾ ਨਾਂ ਲਿਖਾ ਦਿਓ ਕਿ ਮੈਂ ਪੈਸੇ ਦੇ ਰਿਹਾ। ਅਸੀਂ ਉਹ ਸਿਸਟਮ ਨੂੰ ਭੰਗ ਨਹੀਂ ਕਰ ਸਕਦੇ। ਜਿਸ ਦਿਨ ਭਾਜੀ ਅਸੀਂ ਸਿਸਟਮ ਨਾਲ ਭੰਗ ਕਰਤਾ, ਕੁਛ ਉਹ 'ਚ ਕਮੀਆਂ ਪੇਸ਼ੀਆਂ ਆ ਗਈਆਂ ਨਾ, ਉੱਦਣ ਸਾਡਾ ਟੂਰਨਾਮੈਂਟ ਖਤਮ ਹੋ ਜਾਣਾ ਭਾਜੀ। ਕਬੱਡੀ ਪਲੇਅਰਾਂ ਦੀ ਏ, ਪਲੇਅਰਾਂ ਤੋਂ ਬਿਨਾਂ ਕਬੱਡੀ ਕਿਸੇ ਥਾਂ ਦੀ ਨਹੀਂ। ਤੇ ਦੂਜੀ ਦਰਸ਼ਕਾਂ ਦੇ ਨਾਲ, ਦਰਸ਼ਕ ਵੀ ਉਹ ਜਿਹੜੇ ਆਪ ਮੁਹਾਰੇ ਆਉਂਦੇ, ਕਿਉਂਕਿ ਐਤਕੀਂ ਥੋੜ੍ਹੇ ਪ੍ਰਬੰਧ ਜ਼ਿਆਦਾ ਕਰਨੇ ਪੈਣੇ ਸਾਨੂੰ। ਅਸੀਂ ਕੋਈ ਟਰੱਕ ਟਰੁੱਕ ਵੀ ਜ਼ਿਆਦਾ ਐਕਸਟਰਾ, ਕੁਛ ਹੋਰ ਸਟੇਜਾਂ ਐਕਸਟਰਾ, ਕਿ ਅਸੀਂ ਚੌਦਾਂ ਕੁ ਗਰਾਊਂਡ ਤੋਂ ਲੈ ਕੇ ਅਸੀਂ ਇੱਕ ਫੁੱਟ ਤੋਂ ਲੈ ਕੇ ਚੌਦਾਂ ਫੁੱਟ ਤੱਕ ਨਾ ਸਟੈਪ ਬਾਈ ਸਟੈਪ ਸਟੇਜਾਂ ਲਾਈਆਂ ਨੇ ਕਿ ਦਰਸ਼ਕਾਂ ਨੂੰ ਕੋਈ ਦਿੱਕਤ ਨਹੀਂ ਆਏਗੀ ਮੈਚ ਦੇਖਣ ਲੱਗੇ ਭਾਜੀ।
ਸਭ ਤੋਂ ਵੱਡੀ ਗੱਲ ਜੀ, ਬੈਠਿਆਂ ਨੂੰ ਕੋਸ਼ਿਸ਼ ਕਰਾਂਗੇ ਲੰਗਰ ਪਾਣੀ ਦਾ ਸਾਰਾ ਪ੍ਰਬੰਧ ਬੈਠਿਆਂ ਨੂੰ ਕਰੀਏ ਭਾਜੀ। ਉੱਥੇ ਕੋਈ ਵੀ ਦਰਸ਼ਕ ਸਾਡੇ ਕੋਲ ਪਹਿਲਾਂ ਵੀ ਇੱਕ ਦਿਨ ਆ ਸਕਦਾ ਜੀ। ਕਈ ਬੰਦੇ ਹਰਿਆਣੇ ਤੋਂ ਆਉਣੇ ਨੇ, ਕਹਿੰਦੇ ਸਾਡੇ ਰਿਹਾਇਸ਼ ਦਾ ਪ੍ਰਬੰਧ ਕਰ ਦਿਓ, ਉਹਨਾਂ ਦੀ ਰਿਹਾਇਸ਼ ਦਾ ਪ੍ਰਬੰਧ, ਲੰਗਰ ਪਾਣੀ ਦਾ ਅਗਲੇ ਦਿਨ ਵੀ ਸਾਰਾ ਹੋਏਗਾ ਭਾਜੀ। ਭਾਜੀ ਇੰਨਾ ਕੁ ਪਿਆਰ ਦਰਸ਼ਕ ਕਰਦੇ ਨੇ, ਆਪ ਮੁਹਾਰੇ ਆਉਂਦੇ ਸਾਰੇ। ਪਿਛਲੇ ਸਾਲ ਦਾ ਦੱਸਦਾ ਨਹੀਂ ਤੇ ਕਦੀ ਮੈਂ ਸੁਣਿਆ ਨਹੀਂ ਕਿ ਜੰਮੂ ਤੋਂ ਦਰਸ਼ਕ ਆਉਂਦੇ ਹੁਣ ਮੈਚ ਦੇਖਣ ਜਾਂ ਹਿਮਾਚਲ ਤੋਂ। ਹਾਂ, ਹਰਿਆਣਾ ਤੇ ਰਾਜਸਥਾਨ ਸੁਣਿਆ ਹੈ, ਯੂਪੀ ਵੀ ਆ ਸਕਦਾ ਜੀ, ਜੇ ਐਂਡ ਕੇ ਤੋਂ ਤੇ ਹਿਮਾਚਲ ਤੋਂ। ਸਪੈਸ਼ਲ ਫੈਮਿਲੀ ਹਰ ਸਾਲ ਹੀ ਆਉਂਦੇ ਨੇ, ਫੈਮਿਲੀ ਆਉਂਦੀ ਪੂਰੀ। ਐਤਕੀਂ ਵੀ ਉਹਨਾਂ ਦਾ ਫੋਨ ਆਇਆ ਸੀ, ਫੈਮਿਲੀ ਸਮੇਤ ਸਾਰੇ ਆਉਣਾ। ਮੈਂ ਕਿਹਾ ਜੀ ਆਇਆਂ, ਮੋਸਟ welcome. ਭਾਜੀ ਮੈਂ ਸ਼ਾਇਦ ਬਹੁਤ ਖੁਸ਼ਕਿਸਮਤ ਹਾਂ ਤੇ ਜਿਹੜਾ ਦਰਸ਼ਕਾਂ ਦਾ ਇੰਨਾ ਪਿਆਰ ਮੇਰੇ ਨਾਲ, ਮੇਰੇ ਹਿੱਸੇ ਨਹੀਂ, ਮੇਰੇ ਨਾਲ ਡਾਇਮੰਡ ਤੇ ਗੋਲਡਨ ਸਪਾਂਸਰਾਂ ਕਰਕੇ ਉਹ ਮੇਰੇ ਹਿੱਸੇ ਦਰਸ਼ਕਾਂ ਦਾ ਪਿਆਰ ਬਹੁਤ ਆਇਆ ਭਾਜੀ। ਬੜੇ ਵਧੀਆ ਤਰੀਕੇ ਨਾਲ ਅਸੀਂ ਪਾਸ ਸਿਸਟਮ ਹੋਣਾ ਸਾਡਾ, ਪਰ ਅਸੀਂ ਬੇਨਤੀ ਵੀ ਕਰਦੇ ਉਹਨਾਂ ਭਰਾਵਾਂ ਕੋਲ ਜਿਨ੍ਹਾਂ ਕੋਲ ਪਾਸ ਹੈਗੇ ਵੀ ਨੇ ਜਾਂ ਦਿੱਤੇ ਨੇ, ਉਸ ਹਿਸਾਬ ਨਾਲ ਉਸ ਤਰੀਕੇ ਨਾਲ ਆਉਣ, ਜਿਹੜੇ ਵਧੀਆ ਪੰਜ ਸੱਤ ਭਰਾ ਆਉਣ ਤੇ ਬੈਠ ਕੇ ਵਧੀਆ ਤਰੀਕੇ ਨਾਲ ਉਹ ਵੀ ਆਨੰਦ ਮਾਣ ਸਕਣ ਤੇ ਅਸੀਂ ਵੀ ਬੜੇ ਈਜੀ ਜਿਹੇ ਤਰੀਕੇ ਨਾਲ ਉਹਨਾਂ ਬਾਲ ਸਕੀਏ। ਪਾਰਕਿੰਗ ਦੇ ਅਸੀਂ ਪ੍ਰਬੰਧ ਕੀਤੇ ਹੋਏ ਨੇ ਭਾਜੀ ਸਾਰੇ ਟੋਟਲ। ਪਾਰਕਿੰਗ 'ਚ ਅਸੀਂ ਨਾ ਰਿਕੁਐਸਟ ਕਰਦੇ ਹਾਂ ਕਿ ਜਿਹੜੀਆਂ ਦੂਰੋਂ ਗੱਡੀਆਂ ਜਿਨ੍ਹਾਂ ਨੇ ਦਰਸ਼ਕਾਂ ਨੇ ਆਪ ਮੁਹਾਰੇ ਆਉਣਾ, ਕਿ ਜਿਹੜੇ ਭੋਗਪੁਰ ਵਾਲੀ ਸਾਈਡ ਤੋਂ ਆਉਣਗੇ, ਪੁਲ ਤੋਂ ਪਿੱਛੇ ਪਾਰਕਿੰਗ ਹੈ ਇੱਕ, ਇੱਕ ਪੁਲ ਤੋਂ ਖਾਲਾ ਰੋਡ ਪੈਂਦਾ ਜੀ ਤੇ ਉੱਥੇ ਕੋਈ ਦਸ ਕੁ ਕਿੱਲੇ ਦੀ ਪਾਰਕਿੰਗ ਹੈ, ਇੱਕ ਪੈਟਰੋਲ ਪੰਪ ਦੇ ਲਾਗੇ ਪਾਰਕਿੰਗ ਹੈ ਤੇ ਜਿਹੜੇ ਭੁਲੱਥ ਲਾਉਂਦੇ ਨੇ ਉਹ ਪੈਟਰੋਲ ਪੰਪ ਵਾਲੀ ਸਾਈਡ ਤੇ ਫ੍ਰੀ ਪਾਰਕਿੰਗ ਹੋਏਗੀ, ਬਕਾਇਦਾ ਪਰਚੀ ਲੈਣ ਵੀਰ ਮੇਰਾ, ਕੋਈ ਕਿਸੇ ਨੂੰ ਪੈਸੇ ਨਾ ਦੇਣ, ਪੈਸੇ ਅਸੀਂ ਪੇ ਕੀਤੇ ਹੋਏ ਨੇ ਸਾਰੇ। ਇਹ ਜਿਹੜਾ ਟੂਰਨਾਮੈਂਟ ਹੈ ਨਾ ਭਾਜੀ, ਬਾਗੜੀਆਂ ਚੈਂਪੀਅਨਸ਼ਿਪ ਜਾਂ ਵਰਲਡ ਕੱਪ, ਇਹ ਬਾਗੜੀਆਂ ਦਾ ਨਹੀਂ, ਬਿਲਕੁਲ ਨਹੀਂ ਭਾਜੀ, ਮੈਂ ਨਹੀਂ ਗਿਣਦਾ ਬਾਗੜੀਆਂ ਦਾ ਭਾਜੀ, ਮੈਂ ਇਹਨੂੰ ਸਰਬ ਸਾਂਝਾ ਵਰਲਡ ਕੱਪ, ਸਰਬ ਸਾਂਝੀ ਕਬੱਡੀ ਚੈਂਪੀਅਨਸ਼ਿਪ ਗਿਣਦਾ। ਕੋਸ਼ਿਸ਼ ਇੱਕ ਛੋਟੀ ਜਿਹੀ ਕਰਦੇ ਪਏ ਆ, ਪਲੇਅਰ ਥੋੜ੍ਹਾ ਸਾਥ ਦੇਣ ਤੇ ਪ੍ਰੋਪਰ ਵਰਲਡ ਕੱਪ ਜਿਹੜਾ ਪੂਰਾ ਸਕਸੈਸਫੁਲ ਹੋਣਾ ਭਾਜੀ ਪਲੇਅਰਾਂ ਨਾਲ ਤੇ ਫਿਰ ਜਿਹੜੇ ਦਰਸ਼ਕ ਆਪ ਮੁਹਾਰੇ ਦੇਖਣ ਉਹਨਾਂ ਕਰਕੇ ਹੋਣਾ ਜੀ। ਪਰਮਾਤਮਾ ਨੇ ਨਾ ਕੋਈ ਬਿੱਧ ਬਣਾਈ, ਚੋਰਾਂ ਨੇ ਵੀ ਰੋਟੀ ਖਾਣੀ, ਉਹਨਾਂ ਦਾ ਵੀ ਬਿਜ਼ਨਸ ਹੈ, ਪਰ ਆਪਾਂ ਰਿਕੁਐਸਟ ਕਰਦੇ ਹਾਂ ਕਿ ਉੱਥੇ ਦਰਸ਼ਕ ਬਹੁਤ ਦੂਰੋਂ ਆਉਂਦੇ ਨੇ ਕਿ ਥੋੜ੍ਹਾ ਜਿਹਾ ਗੁਰੇਜ਼ ਕਰਨ ਮੇਰੇ ਭਰਾ। ਤੇ ਜਿਹੜੇ ਮੇਰੇ ਵੀਰ ਭਰਾਵਾਂ ਨੇ, ਹੋਰਾਂ ਨੇ ਵੀ ਜਿਨ੍ਹਾਂ ਨੇ ਆਉਣਾ ਭਾਜੀ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ ਭਾਜੀ ਜਿਹੜਾ ਇੰਨਾ ਪਿਆਰ ਦਿੰਦੇ ਨੇ। ਸਾਡੇ ਹਰ ਸਾਲ ਟੂਰਨਾਮੈਂਟ ਨੂੰ ਸਕਸੈਸ ਕਰਨ ਦੇ ਵਿੱਚ ਤਿੰਨ ਸੌ ਪੈਂਹਠ ਕਬੱਡੀ ਡੋਟ ਕਾਮ ਦਾ ਬਹੁਤ ਵੱਡਾ ਯੋਗਦਾਨ ਹੁੰਦਾ ਭਾਜੀ। ਤੁਹਾਡਾ ਵੀ ਧੰਨਵਾਦ ਭਾਜੀ, ਟਾਈਮ ਨਾਲ ਤੁਸੀਂ ਵੀ ਆਇਓ ਤੇ ਕਵਰੇਜ ਕਰਿਓ ਭਾਜੀ।